ਉਹ ਅੱਜ ਸ਼ਿਵਰਾਤਰੀ ਦਾ ਜਿਹੜਾ ਬੜਾ ਅ, ਸੁਭਾਗਾ ਦਿਨ ਆ ਔਰ ਸਾਰਾ ਗੁਰਦਾਸਪੁਰ ਸਮੁੱਚਾ ਸੜਕਾਂ ਤੇ ਆ ਔਰ ਮੈਂ ਆਪਣੇ ਆਪ ਨੂੰ ਸੁਭਾਗਾ ਸਮਝਦਾ ਕਿ ਸੰਗਤ ਦੇ ਦਰਸ਼ਨ ਕਰਨ ਦੇ ਮੌਕੇ ਮਿਲਿਆ ਔਰ ਸਾਰਾ ਹੀ ਸਮੁੱਚਾ ਗੁਰਦਾਸਪੁਰ ਜਿਹੜਾ ਉਹ ਸ਼ਿਵਰਾਤਰੀ ਦਾ ਮਹਾਂਪੁਰਬ ਜਿਹੜਾ ਬੜੀ ਖੁਸ਼ੀਆਂ ਨਾਲ ਮਨਾ ਰਿਹਾ। ਭਗਵਾਨ ਸ਼ਿਵ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦੇ ਆ ਕਿ ਇਹ ਜਿਹੜਾ ਪਿਆਰ ਆ ਸਾਡੇ 'ਚ ਬਣਿਆ ਰਹੇ ਔਰ ਹਰ ਘਰ 'ਚ ਭਗਵਾਨ ਸ਼ਿਵ ਜਿਹੜੇ ਉਹ ਆਪਣਾ ਅ, ਮਿਹਰ ਭਰਿਆ ਹੱਥ ਰੱਖਣ ਔਰ ਅ, ਸਭ ਨੂੰ ਇਹ ਤਾਕਤ ਬਖਸ਼ਣ ਕਿ ਉਹ ਸਮਾਜ ਦੇ ਵਿੱਚ ਚੰਗੇ ਤਰੀਕੇ ਦੇ ਨਾਲ ਅਸੀਂ ਸੇਵਾ ਕਰ ਸਕੀਏ। ਔਰ ਬੜੀ ਦਿਲ ਦੀਆਂ ਗਹਿਰਾਈਆਂ ਤੋਂ ਮੈਂ ਅ, ਇੱਕ ਵਾਰ ਫੇਰ ਅ, ਸਮੁੱਚੇ ਗੁਰਦਾਸਪੁਰ ਨੂੰ ਨਹੀਂ, ਅ, ਪੂਰੇ ਮੁਲਕ 'ਚ ਵਸਦੇ ਸਾਰੇ ਪੰਜਾਬੀਆਂ ਨੂੰ ਵਧਾਈ ਦਿੰਦਾ ਕਿ ਅੱਜ ਦਾ ਜਿਹੜਾ ਸ਼ੁਭ ਦਿਹਾੜਾ ਆ ਉਹ ਅ, ਸਭ ਵਾਸਤੇ ਬੜਾ ਅਹਿਮ ਹੈ। ਔਰ ਮੈਂ ਆਪਣੇ ਆਪ ਨੂੰ ਸੁਭਾਗਾ ਸਮਝਦਾ ਕਿ ਅੱਜ ਮੇਰਾ ਸੈਸ਼ਨ ਵੀ ਸੀਗਾ, ਪਰ ਮੈਨੂੰ ਪਾਰਟੀ ਵੱਲੋਂ ਹੁਕਮ ਵੀ ਸੀਗਾ ਕਿ ਸੈਸ਼ਨ 'ਚ ਆਉਣਾ ਜ਼ਰੂਰੀ ਆ, ਪਰ ਮੇਰਾ ਜਿਹੜਾ ਉਹ ਇੱਥੇ ਹਾਜ਼ਰੀ ਉਸ ਸੈਸ਼ਨ ਨਾਲੋਂ ਇਹ ਜ਼ਿਆਦਾ ਜ਼ਰੂਰੀ ਸਮਝੀ ਔਰ ਅੱਜ ਅ, ਇਸ ਸੰਗਤ ਦੇ ਦਰਸ਼ਨ ਕਰਨ ਦੇ ਮੌਕਾ ਮਿਲਿਆ। ਦੇਖੋ, ਮੇਰੀ ਖੁਦ ਦੀ ਹਮੇਸ਼ਾ ਇਹ ਅਪਰੋਚ ਰਹਿੰਦੀ ਆ ਕਿ ਜਦੋਂ ਵੀ ਕੋਈ ਅ, ਧਾਰਮਿਕ ਸਮਾਗਮ ਕਿਸੇ ਵੀ ਧਰਮ ਦਾ ਹੁੰਦਾ, ਮੈਂ ਉਹਦੇ 'ਚ ਕੋਸ਼ਿਸ਼ ਕਰਦਾ ਕਿ ਸਭ ਤੋਂ ਵੱਧ ਅੱਗੇ ਹੋ ਕੇ ਰੋਲ ਮਾਡਲ ਬਣਾਂ ਕਿ ਜਿਹੜੀ ਸਾਡੀ ਸਾਂਝ ਆ ਉਹ ਗੁਰਦਾਸਪੁਰ 'ਚ ਹੋਰ ਪੱਕੀ ਹੁੰਦੀ ਜਾਏ। ਔਰ ਉਹਦਾ ਸਬੂਤ ਤੁਸੀਂ ਦੇਖ ਸਕਦੇ ਹੋ ਕਿ ਜਦੋਂ ਵੀ ਕੋਈ ਧਾਰਮਿਕ ਪ੍ਰੋਗਰਾਮ ਕਿਸੇ ਧਰਮ ਦਾ ਹੁੰਦਾ ਹੈ, ਸਾਰੇ ਰਲ ਕੇ ਅਸੀਂ ਮਨਾਉਂਦੇ ਹਾਂ ਔਰ ਹਜ਼ਾਰਾਂ ਦੀ ਗਿਣਤੀ 'ਚ ਲੋਕ ਇਕੱਠੇ ਹੋ ਕੇ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਮਨਾਉਂਦੇ ਆ। ਸੋ ਇਹ ਸਾਰੀ ਭਗਵਾਨ ਸ਼ਿਵ ਦੀ ਕਿਰਪਾ ਆ ਕਿ ਪ੍ਰਮਾਤਮਾ, ਇਸੇ ਕਰਕੇ ਕਹਿੰਦਾ ਕਿ ਅਰਦਾਸ ਕਰਦੇ ਆ ਸੰਗਤ ਦੇ ਰੂਪ 'ਚ ਕਿ ਇਹ ਕਿਰਪਾ ਉਹ ਆਪਣੀ ਬਣਾਈ ਰੱਖਣ, ਤਾਂ ਅਸੀਂ ਸਾਰੇ ਹੀ ਸਾਰੇ ਗੱਲਾਂ ਭੁਲਾ ਕੇ ਤੇ ਇਹ ਅ, ਜਿਹੜਾ ਅੱਜ ਸੁਭਾਗੇ ਦਿਨ ਨੇ ਅਸੀਂ ਇਕੱਠੇ ਮਨਾਉਂਦੇ ਰਹੀਏ।